ਮੈਂ ਨਾ ਹੀ ਕੌਰਬੀ ਦੀਦੀ ਦਾ ਕੋਈ ਜ਼ਿਕਰ ਕੀਤਾ ਔਰ ਨਾ ਹੀ ਅਫਸਾਨਾ ਖਾਨ ਦਾ ਕੋਈ ਜ਼ਿਕਰ ਕੀਤਾ ਆ। ਸੋ ਇਹ ਉਹ ਲੌਬੀ ਆ ਜਿਹੜੀ ਕਿ ਇਹ ਨਹੀਂ ਚਾਹੁੰਦੀ ਕਿ ਮੈਂ ਉਹਨਾਂ ਦਾ ਤੇ ਉਹਨਾਂ ਦੇ ਸਿੰਗਰਸ ਦਾ ਜਿਹੜਾ ਨਾਮ ਉਹ ਐਕਸਪੋਜ਼ ਕਰਾਂ।
jenny johal Punjabi industry ਦਾ ਉਹ ਨਾਮ ਹੈ ਜੋ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਲਗਾਤਾਰ ਉਸ ਦੇ ਹੱਕ ਦੀ ਗੱਲ ਕਰ ਰਹੀ ਹੈ ਤੇ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਭੇਤ ਵੀ ਖੋਲਦੀ ਹੋਈ ਨਜ਼ਰ ਆਈ। ਜੈਨੀ ਨੇ ਜਿੱਥੇ ਆਪਣੇ ਗੀਤਾਂ ਰਾਹੀਂ ਸਰਕਾਰਾਂ ਨੂੰ ਸਿੱਧੇ ਸਵਾਲ ਕੀਤੇ, ਉੱਥੇ ਦੂਸਰੇ ਪਾਸੇ jenny johal ਨੇ ਹੁਣ ਨਵੇਂ ਗੀਤ ਰਾਹੀਂ ਕਈ ਲੋਕਾਂ ਤੇ ਨਿਸ਼ਾਨਾ ਸਾਧਿਆ। ਜੈਨੀ ਦਾ ਰੀਸੈਂਟਲੀ ਗੀਤ ਰਿਲੀਜ਼ ਹੋਇਆ ਲੋਬੀ, ਜਿਸ ਤੋਂ ਬਾਅਦ ਲੋਕਾਂ ਨੇ ਇਹ ਗੱਲ ਕਹਿਣਾ ਸ਼ੁਰੂ ਕਰ ਦਿੱਤੀ ਕਿ ਜੈਨੀ ਨੇ ਆਪਣੇ ਇਸ ਗੀਤ ਦੇ ਰਾਹੀਂ ਅਫਸਾਨਾ ਖਾਨ ਤੇ ਕੌਰਬੀ ਤੇ ਨਿਸ਼ਾਨਾ ਸਾਧਿਆ। ਲੇਕਿਨ ਹੁਣ jenny johal ਇਸ ਗੱਲ ਤੇ ਸਫਾਈ ਦਿੰਦੀ ਹੋਈ ਨਜ਼ਰ ਆਈ। jenny johal ਨੇ ਆਪਣੀ ਵੀਡੀਓ ਰਾਹੀਂ ਦੱਸਿਆ ਹੈ ਕਿ ਉਹਨਾਂ ਨੇ ਇਹ ਗੱਲ ਬਿਲਕੁਲ ਵੀ ਨਾ ਤਾਂ ਅਫਸਾਨਾ ਖਾਨ ਨੂੰ ਆਖੀ ਹੈ ਤੇ ਨਾ ਹੀ ਕੌਰਬੀ ਨੂੰ। ਇਸ ਦੀ ਵੀਡੀਓ ਵੀ ਸਾਂਝਾ ਕੀਤੀ ਤੇ ਕੈਪਸ਼ਨ ਦੇ ਵਿੱਚ ਵੀ ਲਿਖਿਆ, "ਸੱਚੀਓ ਭਲੀ ਆ ਕਰਪਟ ਥੋੜੀ ਬਲੱਡੀ ਲੋਬੀ।" ਇਸ ਦੇ ਨਾਲ ਉਹਨਾਂ ਨੇ ਲਿਖਿਆ, "ਲੋਬੀ ਗਾਣਾ ਕੌਰਬੀ ਦੀਦੀ ਐਂਡ ਅਫਸਾਨਾ ਖਾਨ ਲਈ ਬਿਲਕੁਲ ਨਹੀਂ ਹੈ। ਜਿਸ ਲੋਬੀ ਦੀ ਮੈਂ ਗਾਣੇ ਵਿੱਚ ਗੱਲ ਕੀਤੀ ਸੀ, ਇਹ ਉਹ ਲੋਬੀ ਹੈ ਜੋ ਚਾਹੁੰਦੇ ਹਾਂ ਕਿ ਉਹਨਾਂ ਦੇ ਅਤੇ ਉਹਨਾਂ ਦੀਆਂ ਫੀਮੇਲ ਸਿੰਗਰਾਂ ਦਾ ਨਾਮ ਨਾ ਆਵੇ। ਇਸ ਲਈ ਕੌਰਬੀ ਦੀਦੀ ਅਤੇ ਅਫਸਾਨਾ ਖਾਨ ਦਾ ਨਾਮ ਉਛਾਲ ਰਹੇ ਨੇ। ਸੱਚੀਓ ਬਾਹਲੀ ਆ ਕਰਪਸ਼ਨ ਤੁਹਾਡੀ ਬਲੱਡੀ ਲੋਬੀ।" ਇਸ ਦੇ ਨਾਲ ਉਹਨਾਂ ਨੇ ਕੁਝ ਨਿਊਜ਼ ਚੈਨਲ ਦੇ ਸਕਰੀਨਸ਼ਾਟ ਵੀ ਸਾਂਝੇ ਕੀਤੇ ਹੈ। ਜੇਕਰ ਤੁਸੀਂ ਵੀ jenny johal ਦਾ ਇਹ ਲੋਬੀ ਗੀਤ ਸੁਣਿਆ ਹੈ, ਤੁਹਾਡੀ ਕੀ ਰਾਏ ਹੈ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ ਤੇ ਨਾਲ ਇਹ ਵੀ ਸੁਣੋ jenny johal ਦਾ ਕੀ ਕਹਿਣਾ ਇਸ ਗੀਤ ਦੇ ਉੱਤੇ।